ਤੋ ਵੀਰ ਉਸਤਦ ਦੇ ਪੜ੍ਹਦੇ ਜੀ ਅੱਜ ਸਵੇਰੇ ਸਾਨੂੰ ਪਤਾ ਲੱਗਿਆ ਕਿ ਉਹ ਉਸਤਦ ਦੇ ਬੱਚੋ ਗਾਇਬ ਹੈ ਜੀ ਕਿ ਜੇ ਫਰੂਕ ਤੇ ਮਿਲ ਜਵੇ ਤਾਂ ਅਸੀਂ ਇਹੀ ਸੋਚਿਆ ਵੀ ਅਸੀਂ ਉਹਨੂੰ ਮੇਦ ਅਸਰ ਕਰ ਦੇਣਾ ਇਹਨਾਂ ਦਾ ਇਹਨਾਂ ਦਾ ਬਹੁਤ ਵਧੀਆ ਇਨਸਾਨ ਨੇ ਜੀ ਇਹਨਾਂ ਦਾ ਤਾਂ ਮੈਂ ਕਿਹਾ ਰੱਬ ਉੱਪਰ ਗੇੜਿਆ ਤਾਂ ਇਹੋ ਦਾ ਕੋਈ ਬਿਸੂਰ ਨਹੀਂ ਜਿਹੜੋਂ ਮੈਂ ਪ੍ਰਿਆਰ ਕਰਨ ਲਈ ਬੱਚੇ ਬੁਲਾਏ ਸੀ ਤਾਂ ਉਹ ਬੱਚੇ ਹਾਜ਼ਰੀ ਜਦੋਂ ਮੈਂ ਲਾਉਣ ਲੱਗੀ ਉਹ ਬੱਚੇ ਮਿਸ ਸੀਗੇ ਸੱਤ ਦਾਸਕ ਹੋਏ ਸੀ ਤੇ ਮੈਂ ਕਿਹਾ ਵੀ ਵਾਸ਼ਰੂਮਾਂ ਤੇ ਨਾ ਹੋਣ ਕਿਉਂਕਿ ਬੱਚੇ ਜ਼ਿਆਦਾ ਨੇ ਜੀ ਵਾਸ਼ਰੂਮ ਘੱਟ ਨੇ ਵੀ ਦੇਖਿਆ ਉਹ ਤਾਂ ਬੱਚੇ ਉੱਤੇ ਹੈ ਨਹੀਂ ਸੀਗੇ ਕਿੰਨੀਵੀਂ ਜਮਾਤ ਦੇ ਬੱਚੇ ਨੇ ਜੀ ਸੱਤਵੀਂ ਕਲਾਸ ਦੇ ਕਿੰਨੀ ਉਮਰ ਹੈ ਜੀ 13 ਸਾਲ ਦੇ ਇੱਕ ਗਿਆ ਸਰ ਮੈਂ ਫਿਰ ਪ੍ਰਿੰਸੀਪਲ ਸਾਹਿਬ ਨੂੰ ਫੋਨ ਕੀਤਾ ਤੇ ਤੁਹਾਨੂੰ ਕਿਹਾ ਵੀ ਦੇਖੋ ਵਾਲੇ ਵਾਲੇ ਤੇ ਜਿਹਨੀਆਂ ਸਾਰੇ ਨੂੰ ਦਿੱਤਾ ਤੇ ਹੁਣ ਅਸੀਂ ਥਾਣੇ ਵੀ ਇਨਫਾਰਮ ਕਰਕੇ ਆਏ ਆ। ਬੱਚੇ ਉਹਨਾਂ ਦੇ ਮਾਤਾ-ਪਿਤਾ ਨੂੰ ਜੀ ਮਾਤਾ-ਪਿਤਾ ਨੂੰ ਵੀ ਬੁਲਾਇਆ ਸੀਗਾ ਜੀ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜੇ ਤੁਹਾਡੇ ਕੋਲੇ ਕੋਈ ਆਉਂਦਾ ਨੂੰ ਵਰਜਾ ਹੋਰ ਕੁਝ ਵੀ ਸਾਨੂੰ ਤੁਰੰਤ ਦੱਸੋ। ਤੇ ਸਭੇ ਦੋ ਬੱਚੇ ਜੀ ਆਪਣੀ ਕਲਾਸ ਦੇ ਜਿਹਨਾਂ ਦੇ ਵੇਸ ਪਿੰਡਾਂ ਦੇ ਇੱਥੇ ਪੜ੍ਹਦੇ ਨੇ ਜੀ ਉਹ ਬੱਚੇ ਕੱਲ ਰਾਤ ਦੀ ਹਾਜ਼ਰੀ ਵੇਲੇ ਅੱਜ ਹਾਜ਼ਰੀ ਚ ਕੁਐਸਚਨ ਦੇ ਵਿੱਚ ਪਰ ਅੱਜ ਸਵੇਰੇ ਜਿਹੜੀ ਮੈਨੂੰ ਗਾਰਡਨ ਦੇ ਵਿਸ਼ੇ ਨੂੰ ਸਾਰੀ ਇਨਫੋਰਮੇਸ਼ਨ ਮਿਲੀ ਆ। ਉਹ ਬੱਚੇ ਸਵੇਰ ਦੀ ਜਿਹੜੀ ਹਾਜ਼ਰੀ ਲਗਤਕ ਸਵੇਰ 7:30 ਤੇ ਲੱਗਦੀ ਆ ਉਸ ਨੂੰ ਹਾਜ਼ਰ ਹੋਇਆ। ਇਸ ਨੂੰ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਰਿਪੋਰਟ ਕਰ ਦਿੱਤੀ ਹੈ ਤੇ ਬੱਚਿਆਂ ਦੇ ਮਾਪਿਆਂ ਨੂੰ ਸੂਚਿਤ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਨਾਲ ਅਸੀਂ ਨਹੀਂ ਇਹ ਵੀ ਪੁਲਿਸ ਕੰਪਲੇਂਟ ਵੀ ਕਰਤੀ। ਉਹ ਵੀ ਹੋਸਟਲ ਵਿੱਚ ਪੜ੍ਹਦੇ ਜੀ ਰਹੇ ਅੱਜ ਸਵੇਰੇ ਸਾਨੂੰ ਪਤਾ ਲੱਗਿਆ ਕਿ ਉਹ ਹੋਸਟਲ ਦੇ ਬੱਚੋ ਗਾਇਬ ਹੈ ਜੀ ਇਹ ਸਾਨੂੰ ਕਿਤੇ ਮਿਲ ਜਵੇ ਤਾਂ ਅਸੀਂ ਇਹੀ ਸੋਚਿਆ ਵੀ ਅਸੀਂ ਉਹਨੂੰ ਮਿਲ ਦਖਲ ਕਰ ਦੇਣਾ ਇਹਨਾਂ ਦਾ ਇਹਨਾਂ ਦਾ ਬਹੁਤ ਵਧੀਆ ਇਨਸਾਨ ਨੇ ਜੀ ਇਹਨਾਂ ਦਾ ਮੈਂ ਕਹਿੰਦਾ ਬੁੜਕੇ ਦੇ ਸਾਈ ਇਹਨਾਂ ਦਾ ਕੋਈ ਕਸੂਰ ਨਹੀਂ ਹੈ ਕਿਤੇ ਵਿੱਚ ਤੁਸੀਂ ਕਿਹਨੂੰ ਕਸੂਰਵਾਰ ਮੰਨਦੇ ਹੋਈ ਉਹ ਮੈਂ ਕਹਿੰਦਾ ਵੀ ਸਾਡੀ ਬੱਚੀਓ ਕਸੂਰਵਾਰ ਹੈ ਉਹੀ ਵੇਪਰ ਚੋਂ ਨਿਕਲ ਗਈ ਬਾਰੇ ਤੁਸੀਂ ਕੋਈ ਬਾਬਾ ਜੀ ਕੋਈ ਪ੍ਰਸ਼ਾਸਨ ਨੂੰ ਜਾਂ પોલીસ ਨੂੰ ਕੋਈ ਰਿਪੋਰਟ ਕੀਤੀ ਹੈ ਜੀ ਹਾਂ ਜੀ ਕੀਤੀ ਹੈ ਕੀ ਨਾਮ ਹੈ ਤੁਹਾਡਾ ਜੀ ਰਾਜਵਿੰਦਰ ਕਰੋਂ ਹਾਂ ਜੀ ਮੈਂ ਭੋਗੇ ਵਾਲਾ ਟਿੱਕੇ ਜੇ ਵੀਵੀ ਹੋਸਟਲ ਆ ਜੀ ਉਹਦੇ ਵਿੱਚ ਵਾਰਡਾਣਾ ਇਹ ਮੈਨੂੰ ਜਿਹੜਾ ਬੱਚੇ ਗੁੰਮ ਹੋਣ ਦਾ ਮਾਮਲਾ ਕੀ ਮਾਮਲਾ ਜੀ ਸਰ ਬੱਚੇ ਰਾਤ ਤਾਂ ਇਹ ਜਦੋਂ ਮੈਂ ਰਾਤ ਹਾਜ਼ਰੀ ਲਈ ਆ ਜੀ 7:00 7:00 ਵਜੇ ਹਾਜ਼ਰੀ ਲਾਉਣੀ ਹੈ ਬੱਚੇ ਜਾਂਦੇ ਆ ਖਾਣਾ ਖਾਣ ਖਾਣਾ ਖਾਣ ਤੋਂ ਬਾਅਦ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਕੁਛ ਨਾ ਕੁਛ ਮੈਂ ਬਿਠਾ ਲੈਂਦੀ ਹੁੰਨੀ ਆ ਤੇ 9 ਵਜੇ ਮੈਂ ਉਹਨਾਂ ਨੂੰ ਕਿਹਾ ਵੀ ਆਪਦੇ ਆਪ ਦੇ ਰੂਮਾਂ ਦੇ ਵਿੱਚ ਚਲੇ ਜਾਓ ਤੇ ਬੱਚੇ 9 ਵਜੇ ਚਲੇ ਗਏ ਉਸ ਤੋਂ ਬਾਅਦ ਉਹਨਾਂ ਦੇ ਨੂੰ ਦੇਣੇਗੇ 10 ਵਜੇ ਜਾਂਦੇ ਆ ਜੀ 11 ਵਜੇ ਮੈਂ ਫਿਰ ਰੌਂਡ ਲਾਉਣ ਜਾਂਦੀ ਹੁੰਨੀ ਆ ਤੇ ਉਦੋਂ ਬੱਚੇ ਪੈ ਗਏ ਸੀ ਤੇ ਫਿਰ 7 ਵਜੇ ਮੈਂ ਫਿਰ ਬੱਚਿਆਂ ਦੀ ਅਟੈਂਡਸ ਲਾਉਣੀ ਆ ਤੇ ਫਿਰ ਉਹਨਾਂ ਨੂੰ ਖਾਣਾ ਖਾਣ ਤੇ ਜਨਾਉਣ ਦਾ ਫਿਰ ਰਿਅਰ ਕਰਾਉਣੀ ਆ ਜਿੱਦੋਂ ਮੈਂ ਪ੍ਰਿਆਰ ਕਰਨ ਲਈ ਬੱਚੇ ਬੁਲਾਏ ਸੀ ਤਾਂ ਉਹ ਬੱਚੇ ਹਾਜ਼ਰੀ ਜਦੋਂ ਮੈਂ ਲਾਉਣ ਲੱਗੀ ਉਹ ਬੱਚੇ ਮਿਸ ਸੀਗੇ 7-10 ਕੁ ਹੋਣੀ ਸੀ ਤੇ ਮੈਂ ਕਿਹਾ ਵੀ ਵਾਸ਼ਰੂਮਾਂ ਤੇ ਨਾ ਹੋਣ ਕਿਉਂਕਿ ਬੱਚੇ ਜਿਆਦਾ ਨੇ ਜੀ ਵਾਸ਼ਰੂਮ ਘੱਟ ਨੇ ਵੀ ਦੇਖ ਕੇ ਆਉ ਤਾਂ ਬੱਚੇ ਉੱਥੇ ਹੈ ਨਹੀਂ ਸੀਗੇ ਕਿੰਨੀਵੀਂ ਜਮਾਤ ਦੇ ਬੱਚੇ ਨੇ ਜੀ ਹਾਂ 7ਵੀਂ ਕਲਾ ਦੇ ਨੇ ਕਿੰਨੀ ਉਮਰ ਹੈ ਜੀ ਇੱਕ ਦੇ 13 ਸਾਲ ਹੈ ਜੀ ਇੱਕ 11 ਸਾਲ ਤੇ ਕਿੱਥੇ ਦੇ ਰਹਿਣ ਵਾਲੇ ਨਜਵੀਕੀ ਪਿੰਡਾਂ ਦੇ ਜੀ ਹਾਂਜੀ ਇੱਕ ਹੈਗਾ ਜੀ ਲੂਨੇ ਪਿੰਡ ਤੋਂ ਤੇ ਇੱਕ ਮੁਹੰਮਦਗੜ੍ਹ ਤੋਂ ਇਹਦੇ ਸਬੰਧ ਵਿੱਚ ਤੁਸੀਂ ਅਗਲੀ ਕੋਈ ਕਾਰਵਾਈ ਕੀਤੀ ਹੈ ਜੀ ਸਰ ਮੈਂ ਫਿਰ ਵੀ ਨਿਸਬਾਹ ਸਾਮ ਨੂੰ ਇਨਫੋਰਮ ਕੀਤਾ ਤੇ ਕਮਕੀਦਾਰ ਨੂੰ ਕਿਹਾ ਵੀ ਦੇਖੋ ਆਲੇ-ਦੁਆਲੇ ਤੇ ਕਮੇਟੀ ਮੈਂਬਰ ਨੂੰ ਸਾਰਿਆਂ ਨੂੰ ਦੱਸਿਆ ਤੇ ਹੁਣ ਅਸੀਂ ਥਾਣੇ ਵੀ ਇਨਫੋਰਮ ਕਰਕੇ ਆਏ ਹਾਂ ਉਹਨਾਂ ਦੇ ਮਾਤਾ-ਪਿਤਾ ਨੂੰ ਜੀ ਮਾਤਾ-ਪਿਤਾ ਨੂੰ ਜੀ ਬੁਲਾਇਆ ਸੀਗਾ ਜੀ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜੇ ਤੁਹਾਡੇ ਕੋਲੇ ਕੋਈ ਆਉਂਦਾ ਨੰਬਰ ਜਾਂ ਹੋਰ ਕੁਝ ਵੀ ਸਾਨੂੰ ਤੁਰੰਤ ਦੱਸੋ ਉਹ ਫਿਰ ਆਏ ਤੁਹਾਡੇ ਕੋਲੇ ਹਾਂਜੀ ਮਾਤਾ-ਪਿਤਾ ਆਏ ਨੇ ਜੀ ਉਹਨਾਂ ਦਾ ਕੀ ਰਿਐਕਸ਼ਨ ਹੈ ਜੀ ਉਹ ਜੀ ਕਿਹਾ ਉਹਨਾਂ ਦਾ ਇਹੀ ਆ ਵੀ ਬੱਚੇ ਥੋੜਾ ਘਰੇ ਵੀ ਜਾਣੀ ਐਵੇਂ ਸੀ ਮੇਰਾ ਨਾ ਸਰ ਇਹ ਕਿਹਾ ਹੋਇਆ ਵੀ ਕਿਸੇ ਬੱਚੇ ਨੇ ਕਿਸੇ ਨੂੰ ਇੱਕ ਦੂਜੇ ਦਾ ਫੋਨ ਨੰਬਰ ਨਹੀਂ ਲਿਆ ਜੀ ਪਰ ਉਹ ਬੱਚੇ ਇੱਕ ਦੂਜੇ ਨਾਲ ਟੱਚ ਸੀ ਤੇ ਇੱਕ ਦੂਜੇ ਦੇ ਘਰੇ ਰਹਿ ਕੇ ਆਏ ਨੇ ਤੇ ਉਹ ਮੈਨੂੰ ਜਾਣੀ ਉਹਦੇ ਦਾਦਾ ਜੀ ਕੁੜੀ ਦੇ ਦੱਸ ਕੇ ਗਏ ਹੋਣਗੇ ਤੇ ਫੇਰ ਉਹ ਆਏ ਵੀ ਲੇਟ ਨੇ ਕਿਉਂਕਿ ਸਕੂਲ ਇੱਕ ਤਰੀਕ ਦੇ ਖੁੱਲੇ ਹੋਏ ਨੇ ਇੱਕ ਬੱਚਾ ਤਾਂ ਜੀ ਆਇਆ 9 ਤਰੀਕ ਨੂੰ ਇੱਕ ਬੱਚਾ ਕੱਲ ਆਇਆ 2 ਵਜੇ ਬਾਕੀ ਦੇ ਬੱਚੇ ਨੇ ਜਿਹੜੇ ਇੱਥੇ ਰਹਿ ਰਹੇ ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ ਸਰ ਉਹਨਾਂ ਨੂੰ ਇਹ ਵੀ ਦੇਖੋ ਡਿਸਪੀਸਲਨ ਦੇ ਵਿੱਚ ਰਹਿਣਾ ਅੰਗਸੇ ਰਹਿਣਾ ਆਪਾਂ ਇੱਥੇ ਆਪਣਾ ਯਾਨੀ ਜੋ ਲੈਣ ਆਏ ਆ ਆਪਾਂ ਪੜ੍ਹਨ ਆਏ ਆ ਇੱਥੋਂ ਵਧੀਆ ਆਪਦੀ ਐਜੂਕੇਸ਼ਨ ਲੈ ਕੇ ਜਾਣਾ ਮੇਨ ਗੱਲ ਹੈ ਜੀ ਡਿਸਪੀਸਲਨ ਦੇ ਵਿੱਚ ਰਹੋਗੇ ਤਾਂ ਸਾਰਾ ਕੁਝ ਹੀ ਮਿਲੇਗਾ ਹਾਂ ਜੀ ਬੱਲਮਦੀਪ ਸਿੰਘ ਤੇ ਮੈਂ ਸੇ ਇਨਚਾਰਜ ਪ੍ਰਿੰਸੀਪਲ ਹਾਂ ਸਰ ਤਾਂ ਪੀ ਐਮ ਸ਼੍ਰੀ ਸਰਕਾਰੀ ਕਮਿਊਨਿਟੀ ਸਕੂਲ ਦਾ ਤੇ ਸਾਡੇ ਉਹ ਦੋ ਬੱਚੇ ਜਿਹੜੇ 7ਵੀਂ ਕਲਾਸ ਦੇ ਜੋ ਨੇੜੇ ਦੇ ਪਿੰਡਾਂ ਦੇ ਇੱਥੇ ਕੜਦੇ ਨੇ ਜੇ ਉਹ ਬੱਚੇ ਕੱਲ ਰਾਤ ਦੀ ਹਾਜ਼ਰੀ ਵੇਲੇ ਹਾਲ હાજર ਸੀ ਹੋਸਟਲ ਦੇ ਵਿੱਚ ਪਰ ਅੱਜ ਸਵੇਰੇ ਜਿਹੜੀ ਮੈਨੂੰ ਗਾਰਡਨ ਦੇ ਦੱਸਣ ਨੂੰ ਸਾਡੀ ਇਨਫੋਰਮੇਸ਼ਨ ਮਿਲੀ ਆ ਉਹ ਬੱਚੇ ਸਵੇਰ ਦੀ ਜਿਹੜੀ ਹਾਜ਼ਰੀ ਲਗਭਗ 7:30 7:30 ਦੇ ਲੱਗਦੀ ਆ ਉਸ ਸਮੇਂ ਹਾਜ਼ਰ ਨਹੀਂ ਸੀ ਇਹ ਬੱਚੇ ਕਦੋਂ ਆਏ ਦੇ ਸਕੂਲ ਦੇ ਵਿੱਚ ਇਹਨਾਂ ਵਿੱਚ ਇੱਕ ਬੱਚਾ ਤਾਂ ਇਹ ਛੁੱਟੀਆਂ ਤੋਂ ਬਾਅਦ ਕੱਲ ਹੀ ਆਇਆ ਵਾ ਬਕਾਇਦਾ 11:30 12:00 ਵਜੇ ਤੋਂ ਬਾਅਦ ਚੋਂ ਹਰ ਇੱਕ ਬੱਚਾ 5:00 ਸ਼ਾਮ ਨੂੰ ਇਹਦੇ ਤੋਂ ਤੁਸੀਂ ਮਤਲਬ ਕਿ ਅਗਲੀ ਜਿਹੜੀ ਕੀ ਪ੍ਰੋਫੈਕਟਿਵ ਚੀਜ਼ ਹੈ ਇਸ ਸੰਬੰਧੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਰਿਪੋਰਟ ਕਰ ਦਿੱਤੀ ਹੈ ਤੇ ਬੱਚਿਆਂ ਦੇ ਮਾਪਿਆਂ ਨੂੰ ਸੂਚਿਤ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਨੇ ਲੋਕੀ ਨਹੀਂ ਕਿ ਇਹ ਵੀ ਪੂਰਨਲੀ ਪੱਕੀ ਕੀਤੀ ਹੈ ਗੁਰੂ ਤੁਹਾਨੂੰ ਮਤਲਬ ਕਿ ਲੱਗ ਰਿਹਾ ਜੀ ਮਤਲਬ ਕੋਈ ਇਹ ਦੇਖੋ ਅਸੀਂ ਤਾਂ ਸਰਵੇਖ ਦੇ ਹੀ ਜਿਗੋਂ ਦਾ ਮਤਲਬ ਨਹੀਂ ਪਤਾ ਲੱਗਿਆ ਵਾ ਵਾਰਡਨ ਮਾਨ ਦੇ ਬਕਸ਼ਣ ਅਨੁਸਾਰ ਜਿਦੋਂ ਹਾਜ਼ਰੀ ਦੇਲੇ ਪਤਾ ਲੱਗਿਆ ਉਹ ਮੈਂ ਸਕੂਲ ਅੱਛੇ ਲੱਗਦਾ ਵਾ ਤਾਂ ਮੈਨੂੰ ਉਹਨਾਂ ਦੇ ਰਸਤੇ ਦੇ ਵਿੱਚ ਸੀਮਾ ਸਕੂਲ ਦੇ ਆ ਰਿਹਾ ਸੀ ਇਹ ਪ੍ਰਿਵੰਚਨ ਸਾਡੇ ਤੋਂ ਇਹ ਮੈਨੂੰ ਪੜਨਾ ਆਉਂਦੀ ਉਸ ਤੋਂ ਬਾਅਦ ਲਗਾਤਾਰ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਵੀ ਇੱਥੇ ਆਪਣੇ ਗੁਰਦੁਆਰਾ ਸਾਹਿਬ ਕੋਲ ਇੱਕ ਵੱਡਾ ਸਮਾਗਮ ਵੀ ਹੈ ਸਾਨੂੰ ਜਿਵੇਂ ਕਿ ਸਾਡੇ ਬੱਚੇ ਉੱਥੇ ਨਾ ਸਮਾਗਮ ਦੇ ਵਿੱਚ ਹੋਣ ਅਸੀਂ ਉੱਥੇ ਵੀ ਚੱਕਦਾ ਕਾ ਆਲੇ ਦੁਆਲੇ ਅਸੀਂ ਸਾਰੀ ਜਗ੍ਹਾ ਤੇ ਲੱਭ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ ਬਾਕੀ ਹੁਣ ਪੁਲਿਸ ਪ੍ਰਸ਼ਾਸਨ ਕੋਲ ਦਿੱਤੀ ਹੈ ਕਿ ਪ੍ਰਸ਼ਾਸਨ ਦੀ ਮਦਦ ਨਾਲ ਚਾਹਨਾ ਬੱਚਿਆਂ ਨੂੰ ਟੀ-ਸ਼ਰਟ ਦੇ ਉਹ ਅੱਜ ਦੇ ਦੌਰ ਤੋਂ ਬਹੁਤ ਬੱਚਿਆਂ ਦੀ ਕਿੰਨੀ ਕੋ ਉਮਰ ਅਪ੍ਰੋਕਸੀਮੇਟਲੀ ਲੱਗਦੀ ਹੈ 7ਵੀਂ ਕਲਾਸ ਜੀ ਲਗਭਗ 12 ਤੋਂ 15 ਸਾਲ ਦੇ ਬੱਚੇ ਕੋਈ ਕਾਰਨ ਹੋਦਾ ਹੈ ਜੀ ਇਹਨਾਂ ਦਾ 3-4 ਥੀਕ ਮੇਰੇ ਕਾਰਨ ਤਾਂ ਉਹਦੇ ਪਰਿਵਾਰ ਨੂੰ ਜ਼ਿਆਦਾ ਪਤਾ ਹੋਵਾ ਕਿ ਕਿਸ ਤਰੀਕੇ ਦਾ ਇਹਨੂੰ ਕਾਰਨ ਹੋਊਗਾ ਤੇ ਆਪਣੇ ਵੱਲੋਂ ਤਾਂ ਸਾਡੇ ਕੋਲੋਂ ਤਾਂ ਬੱਚੇ ਹੀ ਮਤਲਬ ਬਾਰ-ਬਾਰ ਫੋਨ ਕਰਨ ਤੇ ਅਸੀਂ ਕੱਲ ਬੁਲਾਏ ਨੇ ਕੋਈ ਲਗਾਤਾਰ ਬੱਚੇ ਕਿਤਾ ਨਹੀਂ ਕੋਈ ਮਤਲਬ ਗੱਲਬਾਤ ਹੋਈ ਨਹੀਂ ਪੋਸਟਲ ਦੀ ਕਿਸ਼ਕਤ ਦੀ ਬਾਕੀ ਇਹਦੇ ਬਾਰੇ ਜਿਹੜਾ ਜ਼ਿਆਦਾਤਰ ਹੈਗਾ ਵਾਰਡਨ ਬੰਦ ਹੋ ਗਏ ਹਰ ਟਾਈਮ ਉੱਤੇ ਰਹਿੰਦੇ ਨੇ ਕਿ ਉਹ ਤੁਹਾਨੂੰ ਜਾਣੋਗਾ